ਸ਼ਹਿਰ ਧਾਰੀਵਾਲ ਦੇ ਨਜ਼ਦੀਕੀ ਪਿੰਡ ਫਤਿਹਨੰਗਲ ਦੇ ਹਾਲਾਤ ਦਿਨ ਬ ਦਿਨ ਬੱਤਰ ਹੁੰਦੇ ਜਾ ਰਹੇ ਹਨ। ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਪਿਛਲੇ ਕਈ ਦਿਨਾਂ ਤੋਂ ਖੜਾ ਇਹ ਪਾਣੀ ਬਿਮਾਰੀਆਂ ਨੂੰ ਦਸਤਕ ਦੇ ਰਿਹਾ ਹੈ। ਹਾਲਾਤ ਇੰਨੇ ਬੱਤਰ ਹਨ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇੱਕ ਔਰਤ ਕਿੱਦਾਂ ਇਸ ਗੰਦੇ ਪਾਣੀ ਚੋਂ ਲੰਘ ਕੇ ਆਪਣੇ ਘਰ ਨੂੰ ਜਾ ਰਹੀ ਹੈ। ਪਾਣੀ ਤੋਂ ਗੰਦੀ ਬਦਬੂ ਵੀ ਆਲੇ ਦੁਆਲੇ ਦੇ ਪਿੰਡਾਂ ਤੱਕ ਫੈਲਣੀ ਸ਼ੁਰੂ ਹੋ ਚੁੱਕੀ ਹੈ। ਹਾਲਾਤ ਇੰਨੇ ਖਰਾਬ ਹੋ ਚੁੱਕੇ ਹਨ ਕਿ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਵਿੱਚ ਕੀੜੇ ਵੀ ਪੈਦਾ ਹੋ ਚੁੱਕੇ ਹਨ ਔਰ ਇਹਨਾਂ ਪੈਦਾ ਹੋਏ ਕੀੜਿਆਂ ਦੇ ਨਾਲ ਵੱਡੀ ਬਿਮਾਰੀ ਫੈਲਣ ਦਾ ਖਦਸ਼ਾ ਬਣ ਗਿਆ ਹੈ। ਕੋਈ ਵੀ ਲੀਡਰ ਇਹਨਾਂ ਦੀ ਸਾਰ ਨਹੀਂ ਲੈ ਰਿਹਾ, ਪਰ ਕੱਲ੍ਹ ਗੁਰਦਾਸਪੁਰ ਤੋਂ ਲੋਕ ਸਭਾ ਚੋਣ ਲੜ ਰਹੇ ਆਜ਼ਾਦ ਉਮੀਦਵਾਰ ਸੈਮੂਅਲ ਸੋਨੀ ਤੇ ਕ੍ਰਿਸਚਨ ਨੈਸ਼ਨਲ ਫਰੰਟ ਦੇ ਕੌਮੀ ਪ੍ਰਧਾਨ ਲਾਰੈਂਸ ਚੌਧਰੀ ਵੱਡੀ ਗਿਣਤੀ 'ਚ ਆਪਣੇ ਸਮਰਥਕਾਂ ਦੇ ਨਾਲ ਪਿੰਡ ਫਤਿਹਨੰਗਲ ਪਹੁੰਚੇ, ਜਿੱਥੇ ਉਹਨਾਂ ਨੇ ਲੋਕਾਂ ਦੀ ਇਸ ਸਮੱਸਿਆ ਨੂੰ ਬਰੀਕੀ ਦੇ ਨਾਲ ਸਮਝਿਆ। ਉੱਥੇ ਹੀ ਗੱਲਬਾਤ ਦੌਰਾਨ ਲੋਕ ਸਭਾ ਚੋਣ ਲੜ ਰਹੇ ਆਜ਼ਾਦ ਉਮੀਦਵਾਰ ਸੈਮੂਅਲ ਸੋਨੀ ਨੇ ਐਲਾਨ ਕੀਤਾ ਕਿ ਜੇਕਰ ਸ਼ਨੀਵਾਰ ਤੱਕ ਇਸ ਦਾ ਹੱਲ ਨਾ ਹੋਇਆ ਤਾਂ ਉਹ ਭੁੱਖ ਹੜਤਾਲ ਸ਼ੁਰੂ ਕਰ ਦੇਣਗੇ।
ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ! ਸਾਡਾ ਨੇਤਾ ਕੈਸਾ ਹੋ? ਸੈਮੂਅਲ ਸੋਨੀ ਜੈਸਾ ਹੋ। ਸਾਡਾ ਨੇਤਾ ਕੈਸਾ ਹੋ? ਸੈਮੂਅਲ ਸੋਨੀ ਜੈਸਾ ਹੋ। ਮਸੀਹ ਏਕਤਾ ਜਿੰਦਾਬਾਦ! ਮਸੀਹ ਏਕਤਾ।
ਹਾਲੇਲੂਇਆ! ਹਾਲੇਲੂਇਆ! ਹਾਲੇਲੂਇਆ!
10-15 ਦਿਨ ਹੋ ਗਏ ਜੀ। ਵਿੱਚ ਹੀ ਰਿਕਾਰਡ ਆ ਜੀ। ਅੱਛਾ, ਠੀਕ ਹੈ, ਸ਼ੁਰੂ ਕਰਤਾ ਸੀ। ਹਾਂਜੀ, ਸ਼ੁਰੂ ਕਰਤਾ ਸੀ।
ਬੰਦ ਕਿਹਨਾਂ ਨੇ? ਸਿਆਸੀ ਲੋਕਾਂ ਨੇ ਕਰਾਇਆ?
Good evening, sir. Samuel Soni ਹੈ, ਇੰਡੀਪੈਂਡੈਂਟ ਕੈਂਡੀਡੇਟ। ਸਰ, ਮੈਂ ਕੈਂਪੇਨਿੰਗ ਵਾਸਤੇ ਆਇਆ ਸੀ ਫਤਿਹ ਨੰਗਲ ਦੇ ਵਿੱਚ। ਤੇ ਬਹੁਤ ਜ਼ਿਆਦਾ ਪਾਣੀ ਔਰ ਕੀੜੇ ਚੱਲਦੇ ਪਏ ਨੇ। ਬਹੁਤ ਲੋਕ ਇਸ ਤਰ੍ਹਾਂ ਇਕੱਠੇ ਹੋਏ ਨੇ। ਮੈਂ ਜਸਟ ਅਪਡੇਟ ਲੈਣੀ ਸੀ, ਕੀੜੇ ਚੱਲਦੇ ਪਏ ਪਾਣੀ ਦੇ ਵਿੱਚ ਔਰ ਮੱਛਰ ਬਹੁਤ ਹੈ। ਤੇ ਮੈਂ ਇਹੀ ਅਪਡੇਟ ਲੈਣਾ ਸੀ ਕਿ ਕੀ ਹੋਇਆ ਸਰ, ਇਹਦਾ ਕੋਈ ਅਪਡੇਟ ਹੋਇਆ? ਫਤਿਹ ਨੰਗਲ ਮਹੱਲੇ ਦੇ ਵਿੱਚ ਕੰਪਲੀਟ।
ਧਾਰੀਵਾਲ ਦੇ।
ਹਾਂਜੀ, ਮੇਰਾ ਨਾਮ ਮਲਕਾ, ਪਿੰਡ ਧਾਰੀਵਾਲ, ਪਿੰਡ ਫਤਿਹਨੰਗਲ ਧਾਰੀਵਾਲ ਤੋਂ ਅਸੀਂ। ਸਾਡੇ ਪਿੰਡ ਵਿੱਚ ਇਹ ਤੁਸੀਂ ਦੇਖ ਹੀ ਰਹੇ ਹੋ ਅੱਜ ਆ ਕੇ ਕਿ ਕਿਸ ਤਰ੍ਹਾਂ ਪਾਣੀ ਦੇ ਹਾਲਾਤ ਹੋਏ ਨੇ। ਕਾਫੀ ਦਿਨਾਂ ਤੋਂ ਇਹ ਰੁਕਾਵਟ ਸਾਨੂੰ, ਮੁਸ਼ਕਿਲਾਂ ਦਾ, ਪਰੇਸ਼ਾਨੀਆਂ ਦਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ। ਔਰ ਅੱਜ ਇਹ ਭਾਈ ਹੋਣੀ ਸਾਡੇ ਪਿੰਡ ਵਿੱਚ ਆਏ ਨੇ ਔਰ ਇਹਨਾਂ ਨੇ ਸਾਨੂੰ ਆਸ਼ਵਾਸਨ ਦਿਖਾਇਆ ਹੈ ਕਿ ਇਹ ਸਾਡੇ ਨਾਲ ਨੇ ਔਰ ਜ਼ਰੂਰ ਸਾਡੇ ਇਸ ਮੁਸ਼ਕਿਲ ਦਾ ਹੱਲ ਕਰਕੇ ਦੇਣਗੇ। ਸਰ, ਇਹ ਮਸਲਾ ਸੋਲਵ ਸ਼ਾਇਦ ਜੋ ਪਾਰਟੀਆਂ ਨੇ ਉਹ ਨਹੀਂ ਸੋਲਵ ਕਰਦੀਆਂ, ਸੁਖਵਿੰਦਰ ਜਿਸ ਤਰ੍ਹਾਂ ਉਹ ਨਹੀਂ ਸੋਲਵ ਕਰ ਪਾ ਰਹੇ ਨਾ, ਉਹ ਐਲੀਗੇਸ਼ਨ ਉਹਨਾਂ ਦੇ ਉੱਪਰ ਸੀ ਜਿਸ ਤਰ੍ਹਾਂ, ਔਰ ਉਹਨਾਂ ਨੇ ਰੁਕਾਵਟ ਪਾਈ ਹੋਈ ਆ, ਉਹ ਨਹੀਂ ਸੋਲਵ ਕਰ ਪਾ ਰਹੇ।
ਕੀ ਮੰਗ ਕਰਦੇ ਜੀ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡਾ ਇਹ ਪਿੰਡ ਦਾ ਮਸਲਾ ਜਲਦ ਤੋਂ ਜਲਦ ਹੱਲ ਹੋਏ।
ਬਿਲਕੁਲ ਜੀ, ਅਸੀਂ ਅੱਜ ਪਹੁੰਚੇ ਹਾਂ ਫਤਿਹਨੰਗਲ ਜੀ ਧਾਰੀਵਾਲ ਦੇ ਏਰੀਏ ਦੇ ਵਿੱਚ। ਅਸੀਂ ਡੋਰ ਟੂ ਡੋਰ ਕੰਪੇਨਿੰਗ ਕਰ ਰਹੇ ਸੀ ਔਰ ਅਸੀਂ ਕੀ ਦੇਖਦੇ ਹਾਂ ਕਿ ਇੱਕ ਵੀਡੀਓ ਵੀ ਅੱਜ ਵੇਖਣ ਚ ਆਈ। ਜਦੋਂ ਅਸੀਂ ਇੱਥੇ ਪਹੁੰਚੇ ਇੱਥੇ ਔਰ ਇੰਨੀ ਗੰਦਗੀ, ਇੰਨਾ ਮੱਛਰ, ਇੰਨੇ ਕੀੜੇ ਜਦੋਂ ਅਸੀਂ ਵੇਖੇ ਨੇ, ਇੱਥੋਂ ਲੰਘਣਾ ਮੁਹਾਲ ਸੀਗਾ। ਇੰਨੀਆਂ ਮੁਸ਼ਕਲਾਂ, ਇੰਨੀਆਂ ਪਰੇਸ਼ਾਨੀਆਂ ਇੱਥੇ ਸਨ। ਤੇ ਜਦੋਂ ਪਤਾ ਲੱਗਾ, ਅਸੀਂ ਪੁੱਛਿਆ ਕਿ ਕਿਉਂ ਨਹੀਂ ਤੁਸੀਂ ਇਹਦਾ ਹੱਲ ਕਰਾ ਰਹੇ, ਕਿਉਂ ਨਹੀਂ ਕੰਪਲੇਂਟ ਕਰ ਰਹੇ? ਕਹਿੰਦੇ ਕੰਪਲੇਂਟ ਕੀਤੀ ਸੀ, ਕੰਮ ਸ਼ੁਰੂ ਹੋ ਚੁੱਕਾ ਸੀਗਾ। ਤੇ ਕਹਿੰਦੇ ਚੌਕੀਦਾਰ ਹੀ ਚੋਰ ਆ। ਕਹਿੰਦਾ ਜਿਨ੍ਹਾਂ ਨੇ ਕੰਮ ਮਸਲੇ ਹੱਲ ਕਰਨੇ ਨੇ, ਕਹਿੰਦੇ ਵਾੜ ਹੀ ਖੇਤ ਨੂੰ ਖਾ ਰਹੀ ਹੈ। ਵੇਖੋ ਕੈਸੀ ਵਿਡੰਬਣਾ ਹੈ, ਜਿੱਥੇ ਲੋਕਾਂ ਨੂੰ ਆਸ ਹੈ ਕਿ ਆਹ ਬੰਦਾ ਅਸੀਂ ਲੋਕ ਸਭਾ 'ਚ ਭੇਜਨੇ ਆ, ਵਿਧਾਨ ਸਭਾ 'ਚ ਭੇਜਨੇ ਆ, ਇਹ ਸਾਡੀਆਂ ਲੋੜਾਂ ਪੂਰੀਆਂ ਕਰੇਗਾ, ਇਹ ਸਾਡੀ ਮੁਸ਼ਕਲਾਂ ਦਾ ਹੱਲ ਕਰੇਗਾ, ਉਹੀਓ ਬੰਦਾ ਅੰਡਰ ਦੀ ਟੇਬਲ ਜਾ ਕੇ ਲੋਕਾਂ ਦੇ ਕੰਮ ਨੂੰ ਰੁਕਾ ਰਿਹਾ ਹੈ। ਇਹ ਕੈਸੀ ਵਿਡੰਬਣਾ ਹੈ? ਇਹ ਕੈਸੇ ਲੀਡਰ ਨੇ? ਔਰ ਇਹ ਉਹ ਲੀਡਰ ਨੇ ਜਿਹਨੇ ਆਪਣੇ ਪਿਓ ਦਾਦੇ ਤੋਂ ਲੀਡਰੀਆਂ ਹੰਢਾ ਰਹੇ ਨੇ। ਇਹਨਾਂ ਨੂੰ ਗਰੀਬਾਂ ਦੇ ਨਾਲ ਕੋਈ ਵੀ ਤਅੱਲੁਕ ਵਾਸਤਾ ਨਹੀਂ ਹੈ। ਮੈਂ ਉਸ ਕਾਂਗਰਸੀ ਵਿਧਾਇਕ ਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਜਿਹੜੇ ਬੱਚੇ ਵਿਲਕਦੇ ਪਏ ਨੇ, ਇਹ ਜਿਹੜੀਆਂ ਭੈਣਾਂ ਮਾਵਾਂ ਵਿਲਕਦੀਆਂ ਪਈਆਂ ਨੇ, ਜਿਹੜੀ ਗਰੀਬ ਦੀ ਜਦੋਂ ਹਾ ਲੱਗਦੀ ਆ, ਉਹ ਬੰਦੇ ਨੂੰ ਸਿਰੇ ਲਾ ਦਿੰਦੀ ਆ। ਤੇ ਤੁਸੀਂ ਸਿਰੇ ਲੱਗ ਚੁੱਕੇ ਹੋ। ਇਸ ਵਾਰ ਇਹ ਲੋਕ ਤੁਹਾਨੂੰ ਦਿਖਾ ਦੇਣਗੇ ਕਿ ਤੁਹਾਡਾ ਅੰਦਰਲਾ ਸਹੀ ਅਕਸ ਕੀ ਹੈ। ਇਹ ਰਿਟਨ ਡਾਕੂਮੈਂਟ ਇਹਨਾਂ ਮੈਨੂੰ ਪੇਸ਼ ਕੀਤਾ ਹੈ, ਬਾਈ ਨੇਮ ਇਹ 'ਚ ਲਿਖਿਆ ਹੈ ਕਿ ਕਿੰਨੇ ਇਸ ਬੰਦੇ ਨੇ ਇਸ ਕੰਮ ਨੂੰ ਰੁਕਾਇਆ ਹੈ। ਮਤਲਬ ਕੀ ਤੁਸੀਂ ਲੋਕਾਂ ਨੂੰ ਸਮਝਦੇ ਹੋ? ਤੁਸੀਂ ਤੇ ਲੋਕਾਂ ਨੂੰ ਕੀੜੇ ਮਕੌੜੇ ਸਮਝਦੇ ਹੋ। ਮਤਲਬ ਤੁਹਾਡਾ ਕੰਮ ਹੈ ਕਿ ਅਸੀਂ ਮਸਲੇ ਹੱਲ ਕਰਵਾਈਏ, ਜੇ ਕਿਤੇ ਦੂਸ਼ਿਤ ਪਾਣੀ ਹੈ, ਜੇ ਕਿਤੇ ਗੰਦਗੀ ਹੈ, ਉਹਨੂੰ ਚੁਕਵਾਈਏ, ਲੇਕਿਨ ਤੁਸੀਂ ਗਰੀਬ ਮਾਰ ਕਰ ਰਹੇ ਹੋ। ਇੱਥੇ ਪ੍ਰਜਾਪਤ ਪਰਿਵਾਰ ਨੇ, ਇੱਥੇ ਹਿੰਦੂ ਪਰਿਵਾਰ ਨੇ, ਇੱਥੇ ਵੱਡੀ ਤਾਦਾਦ 'ਚ ਮਸੀਹ ਭਾਈਚਾਰਾ ਹੈ। ਤੁਸੀਂ ਕੀ ਸਮਝ ਰੱਖਿਆ ਹੈ? ਲੇਕਿਨ ਅੱਜ ਇਹ ਡਾਕੂਮੈਂਟ ਹੈ, ਮੈਨੂੰ ਬੜੀ ਖੁਸ਼ੀ ਹੋਈ ਜਦੋਂ ਇਹ ਲੋਕ ਆਪ ਨਾਅਰਾ ਲੈ ਕੇ ਉੱਠੇ ਨੇ ਕਿ ਅਸੀਂ ਹੁਣ ਇਹਨਾਂ ਵਿਧਾਇਕਾਂ ਨੂੰ, ਇਹਨਾਂ ਕਾਂਗਰਸੀ ਲੋਕਾਂ ਨੂੰ ਕਦੀ ਮੂੰਹ ਨਹੀਂ ਲਾਵਾਂਗੇ। ਮੈਨੂੰ ਬੜੀ ਦੁੱਖ ਹੁੰਦਾ ਉਦੋਂ, ਬੜਾ ਦੁੱਖ ਹੁੰਦਾ ਜਦੋਂ ਇਹਨਾਂ ਨੂੰ ਕੋਈ ਨਹੀਂ ਨਾ ਲੱਭਦਾ ਬੰਦਾ, ਉਦੋਂ ਇਹਨਾਂ ਦਾ ਹੱਥ ਪੰਜੇ ਤੇ ਜਾਂਦਾ ਏ। ਲੇਕਿਨ ਅੱਜ ਹੁਣ ਇਹ ਚੀਜ਼ ਸੱਚਾਈ ਜਾਣ ਚੁੱਕੇ ਨੇ, ਇਹ ਹੁਣ ਪੰਜੇ ਵੱਲ ਨਹੀਂ ਜਾਣਗੇ। ਹੁਣ ਇਹ ਬਟਨ ਸੈਮੂਅਲ ਸੋਨੀ ਦਾ ਦੱਬਣਗੇ, ਹੁਣ ਇਹ ਸਿਲੰਡਰ ਤੇ ਮੋਹਰ ਲਾਉਣਗੇ ਤਾਂ ਕਿ ਇਹ ਆਪਣੇ ਭਰਾ ਸੈਮੂਅਲ ਸੋਨੀ ਨੂੰ ਲੋਕ ਸਭਾ 'ਚ ਭੇਜਣ ਔਰ ਗਰੀਬ ਦੀ ਹਾ ਜਿਹੜੀ ਹੈ ਇਹਨਾਂ ਤੇ ਲੱਗੇਗੀ ਔਰ ਇਹਨਾਂ ਦਾ ਭਰਾ ਸੈਮੂਅਲ ਸੋਨੀ ਲੋਕ ਸਭਾ ਜਾਏਗਾ।
ਏਕਤਾ ਜਿੰਦਾਬਾਦ! ਸਾਡਾ ਨੇਤਾ ਕੈਸਾ ਹੋ? ਸੈਮੂਅਲ ਸੋਨੀ ਜੈਸਾ ਹੋ। ਸਾਡਾ ਨੇਤਾ ਕੈਸਾ ਹੋ? ਸੈਮੂਅਲ ਸੋਨੀ ਜੈਸਾ ਹੋ। ਹਾਲੇਲੂਇਆ! ਮਸੀਹ ਏਕਤਾ ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ! ਹਾਲੇਲੂਇਆ! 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 ਸੈਮੂਅਲ ਸੋਨੀ ਜਿੰਦਾਬਾਦ! ਸੈਮੂਅਲ ਸੋਨੀ ਜਿੰਦਾਬਾਦ! ਸੈਮੂਅਲ ਸੋਨੀ।
ਫਤਿਹਨੰਗਲ ਪਿੰਡ ਦੇ ਵਿੱਚ ਜਿਹੜਾ ਚੋਣ ਮੁਹਿੰਮ ਦਾ ਪ੍ਰੋਗਰਾਮ ਸੀਗਾ door to door, so candidate ਜੋ ਇੰਡੀਪੈਂਡੈਂਟ ਕੈਂਡੀਡੇਟ ਨੇ ਡਾਕਟਰ ਸੈਮੂਅਲ ਸੋਨੀ, ਉਹਨਾਂ ਨੇ ਇੱਕ ਖਬਰ ਦੇਖੀ ਫਤਿਹਨੰਗਲ ਦੀ, ਜਿਹਦੇ ਵਿੱਚ ਇਹ ਦਿਖਾਇਆ ਗਿਆ ਕਿ ਪਿੰਡ ਦਾ ਜਿਹੜਾ ਪਾਣੀ ਆ, ਉਹਦਾ ਜਿਹੜਾ ਨਿਕਾਸ ਆ, ਉਹਦਾ ਵਿਕਾਸ ਸ਼ੁਰੂ ਹੋ ਗਿਆ ਸੀ। ਨਿਕਾਸ ਕੱਢਣ ਦੇ ਲਈ ਪਾਈਪ ਆ ਗਏ ਸੀ, ਜੇਸੀਬੀ ਮਸ਼ੀਨਾਂ ਆ ਗਈਆਂ। ਪਰ ਬੜੇ ਦੁੱਖ ਦੀ ਗੱਲ ਆ ਕਿ ਉਸ ਚੱਲਦੇ ਕੰਮ ਨੂੰ ਚੋਣ ਜਾਬਤਾ ਦਾ ਬਹਾਨਾ ਲਾ ਕੇ ਜਿਹੜੇ ਡੇਰਾ ਬਾਬਾ ਨਾਨਕ ਦੇ ਜਿਹੜੇ ਵਿਧਾਇਕ ਨੇ, ਜੋ ਇਸ ਵੇਲੇ ਕਾਂਗਰਸ ਦੇ ਲੋਕ ਸਭਾ ਉਮੀਦਵਾਰ ਨੇ, ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਇੱਕ ਚਿੱਠੀ ਪਾ ਕੇ ਉਹ ਕੰਮ ਰੋਕਣ ਦੇ ਲਈ ਚੋਣ ਕਮਿਸ਼ਨ ਨੂੰ ਕਿਹਾ ਕਿ ਇਹ 'ਚ ਇੰਟਰਵੀਨ ਕੀਤਾ ਜਾਵੇ। ਸੋ ਜਦ ਕਿ ਇਹਦੇ ਉੱਪਰ ਸਿਆਸਤ ਨਹੀਂ ਹੋਣੀ ਚਾਹੀਦੀ ਸੀ। ਮੈਂ ਇਸ ਇੰਟਰਵੀਨਸ ਦੀ ਜਿਹੜੀ ਆ, ਇੰਟਰਵੀਨ ਕਰਨ ਦੀ ਮੈਂ ਨਿੰਦਾ ਕਰਦਾ, ਕਿਉਂਕਿ ਜਿਹੜਾ ਵਿਕਾਸ ਹੁੰਦਾ ਜਾਂ ਕੋਈ ਪਾਣੀ ਦਾ ਜਿਹੜਾ ਨਿਕਾਸ ਹੁੰਦਾ ਹੈ, ਇਹਨੂੰ ਕਦੇ ਵੀ ਵੋਟਾਂ ਨਾਲ ਜੋੜ ਕੇ ਨਹੀਂ ਦੇਖਿਆ ਜਾਣਾ ਚਾਹੀਦਾ, ਇਹ 'ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਪਰ ਵੈਰੀ ਅਨਫੋਰਚੂਨੇਟ ਕਿ ਜਿਨ੍ਹਾਂ ਲੋਕਾਂ ਨੂੰ ਇਹ ਭਾਈਚਾਰਾ, ਕ੍ਰਿਸਚਨ ਭਾਈਚਾਰਾ ਜਿਤਾਉਂਦਾ ਆ ਰਿਹਾ, ਵੋਟਾਂ ਦਿੰਦਾ ਆ ਰਿਹਾ, ਜਿਹਦੇ ਕਰਕੇ ਉਹ ਮਿਨਿਸਟਰ ਬਣਦੇ ਨੇ, ਜਿਹਦੇ ਕਰਕੇ ਉਹ ਮੰਤਰੀ ਬਣਦੇ ਨੇ ਜਾਂ ਡਿਪਟੀ ਸੀਐਮ ਬਣਦੇ ਨੇ, ਜੇ ਏਡੀ ਵੱਡੀ ਸ਼ਖਸੀਅਤ ਦੇ ਲੋਕ ਵਿਕਾਸ ਤਾਂ ਕੀ ਕਰਨਾ, ਤੇ ਜੇ ਕੰਮ ਹੋ ਰਿਹਾ ਉਹਨੂੰ ਰੋਕਣਗੇ, ਤਾਂ ਮੈਂ ਸਮਝਦਾ ਕਿ ਇਹ ਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਆ ਉਸ ਕੈਂਡੀਡੇਟ ਲਈ, ਉਸ ਵਿਧਾਇਕ ਲਈ। ਵਿਧਾਇਕ ਕਿ ਅਸੀਂ ਅੱਜ ਇੱਥੇ ਆਏ ਹਾਂ, ਅਸੀਂ ਕੈਂਡੀਡੇਟ ਸਾਹਿਬ ਦੇ ਨਾਲ ਸਾਡੇ ਸਾਰੇ ਵਰਕਰ ਪਹੁੰਚੇ ਨੇ ਤੇ ਕਲੀਅਰ ਕਰ ਦੇਣਾ ਚਾਹੁੰਦੇ ਕਿ ਅਸੀਂ ਫਤਿਹ ਨੰਗਲ ਦੇ ਮਸੀਹ ਭਾਈਚਾਰੇ ਦੇ ਨਾਲ ਆ, ਹੋਰ ਵੀ ਜਿਹੜੇ ਭਾਈਚਾਰੇ ਨਾਲ ਰਹਿੰਦੇ ਨੇ, ਅਸੀਂ ਉਹਨਾਂ ਦੇ ਵੀ ਨਾਲ ਆ। ਔਰ ਸਾਨੂੰ ਇਹ ਵੀ ਪਤਾ ਲੱਗਾ ਕਿ ਇਹ ਜਿਹੜਾ ਚੋਣ ਜਾਬਤੇ ਦਾ ਬਹਾਨਾ ਬਣਾ ਕੇ ਇੱਥੇ ਪਾਈਪ ਪਾਉਣ ਤੋਂ ਰੋਕਿਆ ਗਿਆ, ਉਹਦਾ ਕਾਰਨ ਆ ਇੱਕ ਦੋ ਪਰਿਵਾਰ।
ਇੱਕ ਦੋ ਪਰਿਵਾਰਾਂ ਨੂੰ ਖੁਸ਼ ਕਰਨ ਦੇ ਲਈ, ਕਿਉਂਕਿ ਉਹਨਾਂ ਦੇ ਨਜ਼ਦੀਕੀ ਨੇ ਵਿਧਾਇਕ ਦੇ, ਉਹਨਾਂ ਨੂੰ ਖੁਸ਼ ਕਰਨ ਦੇ ਲਈ ਚੋਣ ਜਾਬਤਾ ਦਾ ਬਹਾਨਾ ਬਣਾ ਕੇ 250-300 ਪਰਿਵਾਰਾਂ ਨੂੰ ਜਿਹੜਾ ਪਾਣੀ ਦੇ ਵਿੱਚ ਡੱਕ ਦਿੱਤਾ, ਛੱਪੜ ਬਣਾ ਦਿੱਤਾ। ਸੋ ਇਹੋ ਜਿਹੇ ਉਮੀਦਵਾਰਾਂ ਤੋਂ ਬਚਣਾ ਵੀ ਚਾਹੀਦਾ। ਤੇ ਮੈਂ ਮਸੀਹ ਭਾਈਚਾਰੇ ਨੂੰ, ਬਾਕੀ ਭਾਈਚਾਰੇ ਵੀ ਜਿਹੜੇ ਇੱਥੇ ਰਹਿੰਦੇ ਨੇ, ਜਿਹੜੇ ਕਿ ਇਸ ਵੇਲੇ ਛੱਪੜ ਦੇ ਵਿੱਚ ਰਹਿੰਦੇ ਨੇ, ਤੁਸੀਂ ਦੇਖਿਆ ਹੋਣਾ ਜਦੋਂ ਅਸੀਂ ਆਏ ਤਾਂ ਅਸੀਂ ਦੇਖਿਆ ਕਿ ਇੱਕ ਭੈਣ ਜਿਹੜੀ ਆ ਵਿਚਾਰੀ ਆਪਣੇ ਜਿਹੜੀ ਆ ਗਿੱਟਿਆਂ ਤੱਕ ਉਹਦੇ ਪਾਣੀ ਵਿਚਾਰੀ ਉੱਥੋਂ ਲੰਘ ਰਹੀ ਆ ਵਿੱਚ ਦੀ। ਤੇ ਸਾਨੂੰ ਜਿਹੜੀ ਆ ਬੜੀ ਸ਼ਰਮ ਆਈ ਕਿ ਜਿਨ੍ਹਾਂ ਵਿਧਾਇਕਾਂ ਨੂੰ ਚੁਣਿਆ, ਲੋਕਾਂ ਨੇ ਵੋਟਾਂ ਪਾਈਆਂ, ਉਹਨਾਂ ਦੀ ਤਾਂ ਇਹ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਇੱਥੇ ਆ ਕੇ ਆਪ ਪਾਈਪ ਪਾਉਂਦੇ, ਪਰ ਉਹਨਾਂ ਰੋਕਿਆ। ਜੇ ਇੱਥੇ ਭਿਆਨਕ ਬਿਮਾਰੀ ਫੈਲ ਗਈ, ਦੇਖੋ ਕੀੜੇ ਪਏ ਹੋਏ ਆ, ਬਦਬੂ ਆ ਰਹੀ ਆ, ਖੜੇ ਨਹੀਂ ਹੁੰਦਾ, ਤਾਂ ਇਹ ਲੋਕ ਜਿਹੜੇ ਇੱਥੇ ਰਹਿੰਦੇ, ਇਹਨਾਂ ਦਾ ਕੀ ਹਾਲ ਹੋਏਗਾ? ਤਾਂ ਜੇ ਇੱਥੇ ਭਿਆਨਕ ਬਿਮਾਰੀ ਫੈਲਦੀ ਆ ਤੇ ਉਹ ਵਿਧਾਇਕ ਜ਼ਿੰਮੇਵਾਰ ਹੋਏਗਾ, ਉਹਦੇ ਨਾਲ ਨਾਲ ਪ੍ਰਸ਼ਾਸਨ ਵੀ ਜ਼ਿੰਮੇਵਾਰ ਹੋਏਗਾ। ਤੋ ਇਸ ਕਰਕੇ ਪੰਜਾਬ ਸਰਕਾਰ ਤੋਂ ਮੰਗ ਆ, ਚੋਣ ਕਮਿਸ਼ਨ ਤੋਂ ਮੈਂ ਮੰਗ ਕਰਦਾ ਕਿ ਉਹ ਇੰਟਰਵੀਨ ਕਰਨ, ਇਸ ਮਹੱਲੇ ਦਾ, ਇਸ ਪਿੰਡ ਦਾ ਪਾਣੀ ਦਾ ਨਿਕਾਸ ਤੁਰੰਤ ਕੀਤਾ ਜਾਵੇ। ਜੇ ਨਹੀਂ ਕੀਤਾ, ਜੋ ਵੀ ਮਹੱਲੇ ਵਾਲੇ, ਜੋ ਸਾਡੇ ਪ੍ਰਧਾਨ ਜੀ ਡੇਵਿਡ ਜੀ ਨੇ, ਜੋ ਬਾਕੀ ਹੋਰ ਇੱਥੇ ਦੇ ਮੋਹਤਬਰ ਨੇ, ਜੋ ਇਹ ਫੈਸਲਾ ਲੈਣਗੇ ਸੰਘਰਸ਼ ਦਾ, ਕੈਂਡੀਡੇਟ ਸਮੇਤ ਕ੍ਰਿਸਚਨ ਨੈਸ਼ਨਲ ਫਰੰਟ ਦੇ ਸਾਰੇ ਵਰਕਰ ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਉਦੋਂ ਤੱਕ ਅਸੀਂ ਇੱਥੇ ਬੈਠੇ ਰਵਾਂਗੇ ਜਦੋਂ ਤੱਕ ਇਹ ਪਿੰਡ ਦੇ ਪਾਣੀ ਦਾ ਜਿਹੜਾ ਨਿਕਾਸ ਨਹੀਂ ਹੋ ਜਾਂਦਾ।
ਹਾਲੇਲੂਇਆ! ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ!
ਮੇਰਾ ਨਾਂ ਡੇਵਿਡ ਮਸੀਹ ਹੈ ਜੀ, ਪਿੰਡ ਫਤਿਹ ਨੰਗਲ ਤੋਂ ਮੈਂ ਰਹਿਣ ਵਾਲਾ ਜੀ। ਇਹ ਤੁਹਾਨੂੰ ਸ਼ਾਇਦ ਤੁਹਾਡੇ ਨਿਊਜ਼ ਦੇ ਜ਼ਰੀਏ ਅੱਗੇ ਵੀ ਵੱਧ ਚੁੱਕਾ ਹੈ ਕੰਮ। ਤੇ ਇਹ ਅੱਜ ਪਹਿਲੀ 1 ਮਈ ਤੋਂ ਇਹ ਕੰਮ ਸ਼ੁਰੂ ਹੋਇਆ ਸੀ, ਪਾਣੀ ਦਾ ਨਿਕਾਸ ਜਿਹੜਾ ਰੇਲਵੇ ਤੋਂ ਜਾ ਰਿਹਾ ਸੀ, ਉਹਨਾਂ ਨੇ ਆਪਣਾ ਬੰਦ ਕਰਤਾ ਉਸਾਰੀ ਵਾਸਤੇ। ਤੇ ਸਾਡਾ ਅਸੀਂ ਇਸ ਮਸਲੇ ਤੇ BDO ਸਾਹਿਬ ਨੂੰ ਮਿਲੇ ਸੀ। BDO ਸਾਹਿਬ ਨੇ ਇਹ ਕੰਮ ਜਿਹੜਾ ਕਰਾ ਦਿੱਤਾ ਸੀ। ਤੇ 15 ਮਈ ਨੂੰ ਆਪਣੇ ਸੁਖਜਿੰਦਰ ਸਿੰਘ ਰੰਧਾਵਾ, ਜੋ ਆਪਣੇ ਹਲਕਾ ਤੋਂ ਇੱਥੇ MP ਦੀ ਇਲੈਕਸ਼ਨ ਲੜ ਰਹੇ ਆ, ਉਹਨਾਂ ਨੇ ਇੱਕ ਲੈਟਰ DC ਸਾਹਿਬ ਨੂੰ ਪਾਈ ਸੀ। ਉਹ ਲੈਟਰ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਹਾਂ। ਇਹ ਲੈਟਰ ਆ ਜਿਹਦੇ ਵਿੱਚ ਉਹਨਾਂ ਨੇ 6:33 ਮਿੰਟ ਤੇ ਬਿਲਕੁਲ ਮਨ੍ਹਾ ਕੀਤਾ ਕਿ ਕੰਮ ਰੋਕ ਦਿੱਤਾ ਜਾਵੇ। ਜਦ ਕਿ ਤੁਸੀਂ ਇਹ ਵੇਖੋ ਕਿ 75 ਸਾਲ ਤੋਂ ਅਸੀਂ ਪਿੰਡ ਫਤਿਹ ਨੰਗਲ ਦੀ ਕਾਂਗਰਸ ਬੂਥ 1 ਨੰਬਰ ਤੇ ਜਿੱਤਦਾ ਰਿਹਾ ਆ। ਕਦੀ ਕੋਈ ਇੱਥੋਂ ਬੂਥ ਨਹੀਂ ਜਿੱਤਿਆ, ਕਾਂਗਰਸੀ ਜਿੱਤਿਆ ਤੇ ਕਾਂਗਰਸ ਜਿੱਤਦਾ ਰਿਹਾ ਸੀ। ਪਰ ਹੁਣ ਸਾਡੇ ਪੈਰਾਂ ਦੇ ਉੱਤੇ ਇਹਨਾਂ ਨੇ ਜ਼ਖਮ ਕੀਤੇ ਆ, ਸਾਡੇ ਪੈਰਾਂ ਦੇ ਵਿੱਚੋਂ ਦੀ ਸੁੰਡੀਆਂ ਤੁਰਨ ਡਹਿ ਪਈਆਂ, ਕੀੜੇ ਤੁਰਨ ਡਹਿ ਪਏ ਆ। ਸੈਮੂਅਲ ਸੋਨੀ ਦਾ ਧੰਨਵਾਦ ਕਰਦਾ, ਚੌਧਰੀ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਪਿੰਡ ਦੀ ਸਾਰ ਲਈ ਆ। ਚਲੋ ਦੇਰ ਆਵੇ ਦਰੁਸਤ ਆਵੇ, ਸਾਡਾ ਕ੍ਰਿਸਚਨ ਭਾਈਚਾਰਾ ਕੋਈ ਨਾ ਕੋਈ ਆਇਆ, ਪਤਾ ਲੈਣ ਆਇਆ, ਇੰਨੀ ਹੀ ਬੜੀ ਖੁਸ਼ੀ ਆ ਜੀ।
ਸੁੱਖੀ ਰੰਧਾਵਾ ਜੀ ਨੂੰ ਇੱਕ ਗੱਲ ਕਹਿਣਾ, ਬੀਬੀ ਚਰਨਜੀਤ ਕੌਰ ਜਿੱਤ ਕੇ ਗਈ, ਬਾਜਵਾ ਸਾਹਿਬ ਜਿੱਤ ਕੇ ਗਏ। ਮਿਲਨ ਪੈਲੇਸ 'ਚ ਅਸੀਂ ਪਾਰਟੀ ਕੀਤੀ ਸੀ ਜਿਤਾਉਣ ਵਾਸਤੇ ਕਿ ਸਾਡੇ ਪਿੰਡ ਨੂੰ ਸਵਰਗ ਬਣਾਓ, ਪਰ ਸਾਡਾ ਪਿੰਡ ਸਵਰਗ ਕਾਹਦਾ ਗਈ, ਨਰਕ ਤੋਂ ਵੀ ਭੈੜਾ ਬਣ ਗਿਆ ਆ। ਅਸੀਂ ਉਹ ਬਾਜਵਾ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ, ਬਾਜਵਾ ਸਾਹਿਬ ਕਿੱਥੇ ਗਏ ਉਹ ਵਾਅਦੇ? ਮੈਨੂੰ ਇੱਕ ਗੱਲ ਚੇਤੇ ਆਉਂਦੀ ਆ, ਰਾਜ ਬਰਾੜ ਦੀ ਕਲਮ 'ਚ ਇੱਕ ਗਾਣਾ ਲਿਖਿਆ ਸੀ, ਨਾਜ਼ੁਕ ਜਿਹਾ ਸਰੀਰ ਨਾ ਛਮਕਾਂ ਮਾਰ ਬਾਲਮਾ ਵੇ, ਜੋਬਨ ਮੰਗਦਾ ਪਿਆਰ ਦੇ ਬਦਲੇ ਪਿਆਰ ਬਾਲਮਾ ਵੇ। ਅਸੀਂ ਪਿਆਰ ਮੰਗਿਆ ਸੀ, ਤੂੰ ਸਾਨੂੰ ਛਮਕਾਂ ਮਾਰੀਆਂ ਆ, ਪਰ ਉਹ ਖੁਦਾ ਦੀ ਲਾਠੀ 'ਚ ਆਵਾਜ਼ ਆ, ਉਹ ਛਮਕਾਂ ਦੀ ਆਵਾਜ਼ ਤੈਨੂੰ ਪੈਣੀ ਆ, ਸਾਨੂੰ ਨਹੀਂ ਪਈ। ਇਹ ਸੁੱਖੀ ਰੰਧਾਵੇ ਨੂੰ ਪੈਣੀ ਆ। ਸੁੱਖੀ ਰੰਧਾਵੇ ਨੇ ਇਹਨੇ ਜੋ ਕੰਮ ਰੋਕਿਆ ਆ, ਇਹ ਬਹੁਤ ਗਲਤ ਕੀਤਾ ਆ। ਅਸੀਂ ਆਪਣੇ ਕ੍ਰਿਸਚਨ ਭਾਈਚਾਰੇ ਨੂੰ ਅੱਜ ਮੈਂ ਧੰਨਵਾਦ ਕਰਦਾ ਆ, ਇਸ ਤੋਂ ਹੋਰ ਵੀ ਜ਼ਿਆਦਾ ਸੱਦੇ ਜਾਣਗੇ, ਪੀਟਰ ਚੀਦਾ ਜੀ ਆਉਣਗੇ, ਬੱਬੂ ਜੀ ਆਉਣਗੇ, ਜਿੰਨੇ ਫਰੰਟ ਦੇ ਆਪਣੇ ਚੇਅਰਮੈਨ ਸਾਹਿਬ ਬੈਠੇ ਆਪਣੇ ਲਾਰੈਂਸ ਚੌਧਰੀ ਜੀ, ਇਹਨਾਂ ਨੂੰ ਕਹਿਤਾ ਕਿ ਸ਼ਨੀਵਾਰ ਤੱਕ ਸਾਡਾ ਮਸਲਾ ਨਾ ਹੱਲ ਹੋਇਆ, ਅਸੀਂ 10 ਵਜੇ ਧਾਰੀਵਾਲ ਨੂੰ ਬਲੌਕ ਕਰਾਂਗੇ ਜੀ। ਇਹ ਸਾਡੀ ਗਰੰਟੀ ਆ ਜੀ।
ਹਾਲੇਲੂਇਆ।
ਹਾਲੇਲੂਇਆ।